ਵੀ ਹਲੇ ਉਹ ਦੁਨੀਆ ਤੇ ਆਇਆ, ਪਰ ਜਦੋਂ ਉਹ ਵੱਡਾ ਹੋਊਗਾ, ਜਦੋਂ ਉਹ ਸਮਝਣ ਲੱਗੂਗਾ ਵੀ ਮੇਰਾ ਭਰਾ ਨੂੰ ਦੁਨੀਆ ਕਿੰਨਾ ਪਿਆਰ ਕਰਦੀ ਸੀ, ਫਿਰ ਉਹ ਫਖਰ ਮਹਿਸੂਸ ਕਰੂਗਾ। ਤੁਸੀਂ ਦੇਖੋ, ਇੰਨਾ ਗਰਮੀ ਹੈ, ਇੰਨਾ ਇਕੱਠ, ਵੀ ਕਈ ਵਾਰ ਨਾ ਆਪਾਂ ਕਿਸੇ ਦਾ ਸਰੀਰ ਖਤਮ ਕਰ ਦਿੰਦੇ ਹਾਂ, ਪਰ ਜਿਹੜਾ ਇੱਥੇ ਬੈਠਾ ਹੈ, ਇੱਥੋਂ ਆਪਾਂ ਦੁਨੀਆ ਦੇ ਆਹ ਦੇਖ ਲਓ, ਯੂਥ ਦੇਖ ਲਓ, ਬੱਚੇ, ਬਜ਼ੁਰਗ, ਮਾਵਾਂ, 80-80 ਸਾਲ ਦੀਆਂ ਮਾਵਾਂ ਨੂੰ ਕੀ ਪਤਾ ਗਾਣਿਆਂ ਦਾ, ਪਰ ਅੱਜ ਉਹਨਾਂ ਦੇ ਨੈਣੋਂ ਵੀ ਨੀਰ ਹੈ। ਕੁਛ ਤਾਂ ਹੈ ਫਿਰ ਸਿੱਧੂ 'ਚ, ਕੁਛ ਤਾਂ ਉਸ ਰੱਬ ਨੇ ਉਹਨੂੰ ਕੌਤਕ ਬਖਸ਼ਿਆ, ਕੁਛ ਤਾਂ ਦੁਨੀਆ ਹੀ ਜਾਂਦੀ ਹੈ, ਹਨਾ, ਕੁਛ ਤਾਂ ਹੈ। ਪਰ ਮੈਂ ਐਜ਼ ਏ ਭੂਆ ਇੱਕ ਅਰਦਾਸ ਕਰੂੰਗੀ ਵੀ ਉਹਨੇ ਮਾਂ ਬਾਪ ਦਾ ਸਾਇਆ ਹਮੇਸ਼ਾ ਉਹਦੇ ਸਿਰ ਤੇ ਰਵੇ, ਉਹ ਤਰੱਕੀਆਂ ਕਰੇ, ਬਸ ਤੱਤੀ ਵਾ ਨਾ ਲੱਗੇ।
ਬਚਪਨ ਦੀਆਂ ਉਹਨਾਂ ਦੀਆਂ ਫੋਟੋਆਂ, ਜਦੋਂ ਸਾਡੇ ਘਰ ਉਹ ਸ਼ਬਦ ਗਾਉਣ ਆਉਂਦੀ ਸੀ, ਕੀਰਤਨ ਕਰਦੀ ਸੀ। ਦਾਸ ਦਾ ਸਾਰਾ ਹੀ ਪਰਿਵਾਰ ਗੁਰਸਿੱਖ, ਦਾਸ ਦੇ ਦਾਦਾ ਜੀ ਪਾਕਿਸਤਾਨ ਤੋਂ ਆਏ, ਫਰੀਦਕੋਟ ਵਸੇ, ਪਰ ਸਾਡਾ ਜਿਹੜਾ ਪਿਛੋਕੜ ਮਾਲਵੇ ਦੇ ਨਾਲ ਜੁੜਿਆ ਹੋਇਆ, ਤਲਵੰਡੀ ਸਾਬੋ, ਭਾਈ ਵੀਰ ਸਿੰਘ, ਧੀਰ ਸਿੰਘ। ਅਸੀਂ ਹਮੇਸ਼ਾ ਇੱਧਰੋਂ ਇਹ ਦਾਸ ਦੇ ਪਿਤਾ ਜੀ ਨਾਲ ਬੈਠੇ ਨੇ। ਅੱਠਵੀਂ ਵੰਸ਼ ਦਾਸ ਆਪ ਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾ ਰਹੇ ਹਾਂ। ਸੋ ਅਸੀਂ ਜਦੋਂ ਸਿੱਧੂ ਵੀਰ ਦੇ ਕਈ ਗੀਤ ਸੁਣਦੇ ਹਾਂ, ਮੇਰੇ ਪਿਤਾ ਜੀ ਕਈ ਵਾਰੀ ਸੱਚਾਈ ਤੇ ਚੱਲਣ ਵਾਲੀ, ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੱਧੂ ਜਾਂ sidhu mossewala, ਇਹਨਾਂ ਯੋਧਿਆਂ ਨੇ ਸਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ, ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਨੂੰ ਆਪਾਂ ਸ਼ਹੀਦ ਵੀ ਕਹਿ ਦਾਂਗੇ ਤੇ ਵੀਰ ਦੀ ਸਮਝ ਲਓ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਕੱਲ੍ਹ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਕਿ ਉਸ ਸਮੇਂ ਦੀ ਮੁਗਲ ਸਰਕਾਰ ਵੱਲੋਂ ਤਸੀਹੇ ਦੇ ਕੇ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ।